ਕਿ ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਜਾਂ ਉਹ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ।
ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਜਸਪਾਲ ਜੱਸੀ, ਪ੍ਰਧਾਨ ਨੌਜਵਾਨ ਸਪੋਰਟ ਤੇ ਸੱਭਿਆਚਾਰਕ ਕਲੱਬ ਹਾਕਮਵਾਲਾ। ਅੱਜ ਅਸੀਂ ਖੜ੍ਹੇ ਹਾਂ ਮੇਰੇ ਪਿੰਡ ਦੀ ਹਾਕਮਵਾਲਾ ਦੀ ਧਰਤੀ ਤੇ, ਜਿੱਥੇ ਅੱਜ 6ਵਾਂ ਨਾਟਕ ਮੇਲਾ ਤੇ ਸਨਮਾਨ ਸਮਾਰੋਹ ਆਯੋਜਿਤ ਕੀਤਾ ਜਾ ਰਿਹਾ ਹੈ। ਅੱਜ ਦਾ ਇਹ ਸਮਾਰੋਹ ਆਪਣੇ ਆਪ ਦੇ ਵਿੱਚ ਬੜਾ ਮਹਾਨ ਹੈ ਤੇ ਵਿਲੱਖਣ ਹੈਗਾ।
ਬੰਦ ਪੈਕਟ ਦਾਣਿਆਂ ਦੇ ਆ ਗਏ, ਕੌਣ ਭੰਨਾਉਂਦਾ ਹੈ ਦਾਣੇ ਹੁਣ? ਕਿ ਬੰਦ ਪੈਕਟ ਦਾਣਿਆਂ ਦੇ ਆ ਗਏ, ਕੌਣ ਭੰਨਾਉਂਦਾ ਹੈ ਦਾਣੇ ਹੁਣ? ਕਿ ਕੁਝ ਸਾਲਾਂ ਤੱਕ ਬੋਲੀ ਵਿੱਚੋਂ ਆ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਜਾਂ ਵੱਡਾ ਪਾਪਾ ਲੱਗ ਪਏ ਕਹਿਣ ਨਿਆਣੇ ਹੁਣ। ਹੋ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ ਪਿੰਡ ਦੀ।
ਅੱਜ ਦੇ ਸਨਮਾਨ ਸਮਾਰੋਹ ਤੇ ਜਿੱਥੇ ਅਸੀਂ punjab ਦੇ ਵੱਖ-ਵੱਖ ਖੇਤਰਾਂ ਦੇ ਵਿੱਚ, ਸਾਹਿਤ ਦੇ ਖੇਤਰ ਦੇ ਵਿੱਚ, ਨਿਆਂ ਦੇ ਖੇਤਰ ਦੇ ਵਿੱਚ ਸ਼ਖਸੀਅਤਾਂ ਨੂੰ ਜਿਹੜਾ ਸਨਮਾਨਿਤ ਕਰ ਰਹੇ ਹਾਂ, ਦੇਸ਼ ਸੇਵਾ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੂੰ ਸਨਮਾਨਿਤ ਕਰ ਰਹੇ ਹਾਂ, ਉੱਥੇ ਮੇਰੇ ਪਿੰਡ ਹਾਕਮਵਾਲਾ ਦੇ ਅਜਿਹੇ ਪਰਿਵਾਰਾਂ ਦੇ ਜਿਹੜੇ ਗਰੀਬੀ ਦੀ ਦਲਦਲ ਦੇ ਵਿੱਚ ਧਸੇ ਹੋਏ ਸੀਗੇ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਜਿਹੜਾ ਆਪਣੀਆਂ ਆਰਥਿਕ ਤੰਗੀਆਂ ਨਾਲ ਦਸਤ ਪੰਜਾ ਲੈਂਦਿਆਂ ਆਪਣੇ ਆਰਥਿਕ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਕਿਸਮਤ ਨੂੰ ਦਮ ਗੋਡੇ ਕੀਤਾ, ਉਹਨਾਂ ਦਾ ਸਨਮਾਨ ਗੁਦੜੀ ਦੇ ਲਾਲ ਅਵਾਰਡ ਦੇ ਨਾਲ ਕੀਤਾ ਜਾ ਰਿਹਾ। ਇਹ 6ਵਾਂ ਨਾਟਕ ਮੇਲਾ ਤੇ ਸਨਮਾਨ ਸਮਾਰੋਹ ਹੈ ਤੇ ਆਉਂਦੇ ਸਾਲਾਂ ਦੇ ਵਿੱਚ ਇਹ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੂਗਾ। ਸਨਮਾਨਿਤ ਸ਼ਖਸੀਅਤਾਂ ਦੇ ਵਿੱਚ ਜਿੱਥੇ ਮੇਰੇ ਪਿੰਡ ਦਾ ਸ਼ਹੀਦ ਨੌਜਵਾਨ ਪ੍ਰਭਜੀਤ ਸਿੰਘ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉੱਥੇ kabaddi ਨੂੰ ਅੰਤਰਰਾਸ਼ਟਰੀ ਪੱਧਰ ਤੇ ਲੈ ਕੇ ਜਾਣ ਵਾਲਾ, kabaddi ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਪਛਾਣ ਬਣਾਉਣ ਵਾਲਾ, ਮੇਰੇ ਪਿੰਡ ਦਾ ਨਾਮ ਦੁਨੀਆ ਦੇ ਕੋਨੇ-ਕੋਨੇ ਚਮਕਾਉਣ ਵਾਲਾ ਅੰਤਰਰਾਸ਼ਟਰੀ kabaddi ਖਿਡਾਰੀ jaggu hakamwala ਦਾ ਸਨਮਾਨ ਵੀ ਹੈਗਾ। ਇਹਦੇ ਨਾਲ ਸਾਹਿਤ ਦੇ ਖੇਤਰ ਦੇ ਵਿੱਚ ਨਿਰੰਜਨ ਬੋਹਾ, ਡਾਕਟਰ ਦਵਿੰਦਰ ਸਿੰਘ ਬੋਹਾ ਜੀ ਦਾ ਸਨਮਾਨ ਹੈ। ਸਾਡੇ ਰੰਗਮੰਚ ਦੇ ਖੇਤਰ ਦੇ ਵਿੱਚ ਜਗਤਾਰ ਔਲਖ, ਵੀਰ ਦਵਿੰਦਰ ਥਿੰਦ, SIRLEKH media ਕਰਮੀ, ਮਿਆਰੀ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਸੁੱਖੀ ਮਘਾਣੀਆਂ ਨੂੰ ਸਨਮਾਨਿਆ ਜਾ ਰਿਹਾ ਹੈ ਤੇ ਨਿਆਂ ਦੇ ਖੇਤਰ ਦੇ ਵਿੱਚ ਵਿਸ਼ੇਸ਼ ਪ੍ਰਾਪਤੀ ਕਰਨ ਵਾਲੇ ਹੋਣਹਾਰ ਨੌਜਵਾਨ, ਮਾਨਸਾ ਜ਼ਿਲ੍ਹੇ ਦਾ ਨਾਮ ਚਮਕਾਉਣ ਵਾਲੇ, ਪਛੜੇ ਖੇਤਰ ਬੀਰੇ ਵਾਲਾ ਡੋਗਰਾ ਦਾ ਨਾਮ ਚਮਕਾਉਣ ਵਾਲੇ ਦਵਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਜਾ ਰਿਹਾ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਜੱਜ ਦੀ ਪ੍ਰੀਖਿਆ ਪਾਸ ਕਰਕੇ ਜੱਜ ਦੀ ਕੁਰਸੀ ਹਾਸਲ ਕੀਤੀ ਹੈ।
ਹੋ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ, ਪਿੰਡ ਦੀ ਸੁੰਨੀ ਚੱਕੀ ਹੋ ਗਈ। KFC McDonald ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। KFC McDonald ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। ਰੂਹ punjab ਦੀ ਸੜਕਾਂ ਤੇ ਵੀ ਮਿੱਤਰਾਂ ਦੇ ਢਾਬੇ ਘਟ ਜਾਣੇ ਨੇ। ਉਹ ਛੱਡ ਪਰੌਂਠੇ ਪੀਜ਼ੇ ਬਰਗਰ ਕਰਦੇ ਲਾਇਕ ਸਿਆਣੇ ਹੁਣ, ਕਿ ਕੁਝ ਸਾਲਾਂ ਤੱਕ ਬੋਲੀ ਵਿੱਚੋਂ ਆ ਦਾਦੇ ਬਾਬੇ ਮੁੱਕ ਜਾਣੇ।
ਇਹ ਮੇਲਾ ਨਾਟਕ ਮੇਲਾ ਨਹੀਂ ਹੈ, ਕੇਵਲ ਰੂਹਾਂ ਦਾ ਮੇਲਾ ਹੈ। ਅਸੀਂ ਕਰੀਬ 18 ਸਾਲਾਂ ਬਾਅਦ ਪਿੰਡ ਦੇ ਵਿੱਚ ਅੱਜ ਇਹ ਸਮਾਗਮ ਕਰਵਾਉਣ ਲੱਗੇ ਹਾਂ, ਕਰਵਾਇਆ ਜਾ ਰਿਹਾ ਹੈ। ਜਦੋਂ ਮੈਂ ਗੱਲ ਕਰਾਂ ਵੀ ਜਦੋਂ 2003 ਦੇ ਵਿੱਚ ਨਾਟਕ ਸ਼ੁਰੂ ਕੀਤੇ ਸੀਗੇ, ਉਦੋਂ ਪੜ੍ਹਦੇ ਹੁੰਦੇ ਸੀ ਨਾ ਤਾਂ ਫੰਡ ਕੱਟਣ ਵਾਸਤੇ, ਫੰਡ ਤਾਂ ਕੀ ਹੋਣਾ ਸੀ, ਫੰਡ ਕੱਟਣ ਜਾਣ ਵਾਸਤੇ ਬੱਸ ਦਾ ਕਿਰਾਇਆ ਨਹੀਂ ਹੁੰਦਾ ਸੀ। ਤੇ ਉਹਨਾਂ ਸਮਿਆਂ ਦੇ ਵਿੱਚੋਂ ਚੱਲੇ ਹੋਏ ਆ। ਤੇ ਮੈਂ ਸਾਡੇ ਮੁਅੱਜ਼ਜ਼ ਮਹਿਮਾਨਾਂ ਨੂੰ ਇਹ ਦੱਸਦਾ ਖੁਸ਼ੀ ਮਹਿਸੂਸ ਕਰ ਰਿਹਾ ਕਿ ਜਿਹੜੇ ਸਾਰੇ ਟੀਮ ਦੇ ਮੈਂਬਰ ਸੀਗੇ, ਉਹ ਉਹਨਾਂ ਵਿੱਚੋਂ ਜ਼ਿਆਦਾ ਵੱਡੀ ਗਿਣਤੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਵੱਖ-ਵੱਖ ਸਥਾਨਾਂ ਤੇ ਚੰਗੇ ਅਹੁਦਿਆਂ ਤੇ ਮੌਜੂਦ ਨੇ, ਸਥਿਤ ਨੇ, ਨੂੰ ਸਨਮਾਨਿਆ ਜਾ ਰਿਹਾ ਹੈ, ਜਿਨ੍ਹਾਂ ਦਾ ਪਿਛੋਕੜ ਬੇਹੱਦ ਗਰੀਬੀ ਵਾਲਾ, ਗਰੀਬੀ ਦੀ ਦਲਦਲ ਭਰਿਆ ਸੀ ਤੇ ਜਿਨ੍ਹਾਂ ਨੇ ਆਪਣੇ ਬਹੁਤ ਜ਼ਿਆਦਾ ਮਿਹਨਤ ਦੇ ਬਲਬੂਤੇ ਆਪਣੀ ਪਛਾਣ ਬਣਾਈ।
ਉਹ ਕਹਿੰਦੇ ਬੰਦਾ ਜੰਮਦਾ ਨਹੀਂ ਪਹਿਚਾਣ ਲੈ ਕੇ, ਉਹਦੇ ਕੰਮਾਂ ਨਾਲ ਉਹਦੀ ਪਹਿਚਾਣ ਬਣਦੀ, ਬਣਦੀ। ਛੋਟੇ ਜਿਹੇ ਬੱਚੇ ਜਦੋਂ ਪੈਦਾ ਹੁੰਦੇ ਨੇ ਨਾ, ਜੇ ਗਵਾਂਢੀਆਂ ਦੇ ਕੋਈ ਹੋਰ ਬੱਚਾ ਵੀ ਰੋਈ ਜਾਂਦਾ ਹੋਵੇ, ਐ ਲੱਗਦਾ ਆਪਣੇ ਨਾਲ ਹੀ ਰੋਈ ਜਾਂਦਾ, ਕਿਉਂਕਿ ਛੋਟੇ ਹੁੰਦੇ ਸਾਰੇ ਆਪਾਂ ਸੇਮ ਹੀ ਹੁੰਦੇ ਆ। ਕਹਿੰਦੇ ਬੰਦਾ ਜੰਮਦਾ ਨਹੀਂ ਪਹਿਚਾਣ ਲੈ ਕੇ, ਉਹਦੇ ਕੰਮਾਂ ਨਾਲ ਉਹਦੀ ਪਹਿਚਾਣ ਬਣਦੀ। ਉਹ ਪੁੱਤ ਬੈਲੀ ਹੋਵੇ ਨਿਤ ਚੰਨ ਚਾੜੇ, ਪੁੱਤ ਬੈਲੀ ਹੋਵੇ ਨਿਤ ਚੰਨ ਚਾੜੇ, ਤੇ ਪੁੱਤ ਸਾਊ ਹੋਵੇ ਪਿਓ ਦੀ ਸ਼ਾਨ ਬਣਦੀ, ਸ਼ਾਨ ਬਣਦੀ। ਉਂਝ ਲੱਖ ਪਹਾੜੀਆਂ ਹੋਣ ਭਾਵੇਂ, ਉਹ ਮੁੱਲ ਪਵੇ ਤਾਂ ਸੋਨੇ ਦੀ ਖਾਨ ਬਣਦੀ। ਅਗਲੀ ਗੱਲ ਸੁਣਿਓ ਜੀ। ਉਹ ਜੱਟ ਜੰਮੇ ਤਾਂ ਜ਼ਮੀਨ ਵਿੱਚ ਪਵੇ ਬੰਡੀ, ਜੱਟ ਜੰਮੇ ਤਾਂ ਜ਼ਮੀਨ ਵਿੱਚ ਪਵੇ ਬੰਡੀ, ਤੇ ਲਾਲਾ ਜੰਮੇ ਨਵੀਂ ਦੁਕਾਨ ਬਣਦੀ। ਹੋ ਲਾਲਾ ਜੰਮੇ ਤਾਂ ਨਵੀਂ ਦੁਕਾਨ ਬਣਦੀ।